ਗੋਹਿਲ ਸਾਹਿਬ ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕੀਆ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤਾਂ ਬਤਾ ਕਾਫਲਾ ਲੂਟਾ ਕਿਉਂ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ ਲੇਕਿਨ ਇਹ ਤਾਂ ਗਲਤ ਕਰਨੀ ਪਊਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾਂ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਿਣਗੇ ਹੋਊਗਾ ਬਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਦਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ ਠੀਕ ਕੀਤਾ ਕੰਮ ਤੇ ਕੋਈ ਸਾਡਾ ਵੀ ਕਸੂਰ ਨਹੀਂ ਫਿਰ ਕਸੂਰ ਸਾਡਾ ਇਹ ਮਰਨ ਆ ਲਿਆਂਦਾ ਔਰ ਇਹ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਇਸ ਦੀ ਜੌਬ ਆਫ ਦੀ ਪੀਸੀ ਵਾਈ ਡੂ ਵੀ ਰਿਲਾਈ ON এজੰਸੀ देयर आर ਇੰਟਰਨੈਸ਼ਨਲ এজੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਪੱਕਾ ਕਰੈਕਸ਼ਨ ਕਰੀਏ ਉੱਤੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ ਨਹੀਂ ਹੋਈ ਸਭ ਨਹੀਂ ਹੋਈ ਪੁੱਛ ਲਿਓ ਵਿੱਚ ਨਹੀਂ ਨਹੀਂ ਭਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਦੇਣਾ ਹੁਣ ਗੱਲ ਇਹ ਕਿ ਵੀ ਪਾਕਿਸਤਾਨ ਹੀ ਅਸੀਂ ਪਹਿਲਾ ਦੋਆਬਾ ਟੋਪਿਆ ਇੰਤਜ਼ਾਰ ਕੀਤਾ ਕਿ ਹੋਰ ਹੜਾ ਲੰਦੇ ਹੋ ਫੇਰ ਅਸੀਂ ਫਿਰੋਜ਼ਪੁਰ ਤੇ ਫਿਰ ਅੱਜ ਬਾਅਦ ਪਾਕਿਸਤਾਨ ਡੁੱਬਣਾ ਗੱਲ ਇਹ ਨਹੀਂ ਜਦੋਂ ਇਹਦੇ ਤੇ 60 ਤੇ ਸੱਧਿਆ ਗਿਆ ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦ ਆਜਿਤ ਨਹੀਂ ਦਿਉਂਦਾ ਆਪਾਂ ਕਰ ਲਾਂਗੇ ਕਿਤੇ ਇਹ ਵੀ ਨਹੀਂ ਸਰ ਜੇ ਅੱਜ ਨਹੀਂ ਕਰਨਾ ਡੁੱਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਭੁੱਲਿਆ ਨਾ ਅਸੀਂ 19 ਦਾ ਹੜ ਪੁੱਲ ਗਏ ਆਪਾਂ ਵੱਖਰੀ ਮੀਟਿੰਗ ਰੱਖ ਲਾਂਗੇ ਅਸੀਂ 19 ਦਾ ਹੜ ਪੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਨਹੀਂ ਅਸੀਂ 23 ਦਾ ਹੜ ਪੁੱਲ ਗਏ ਕਿ 23 ਚ ਸਰਕਾਰ ਤੁਹਾਡੀ ਨਹੀਂ ਸੀ ਥੈਂਕ ਯੂ ਇੱਕ ਮਿੰਟ ਜੀ 25 ਦਾ ਪੁੱਲ ਗਏ ਪਛਤਾ ਪੁੱਛ ਜਾਣਾ ਹੁਣ ਖਾਲ ਵੀ ਬੜੇ ਸੌਖੇ ਆ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ 'ਚ ਠੀਕ ਹੈ ਨਾ ਜੀ ਤੇ 24 ਤੱਕ ਫੇਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਆ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਨਹੀਂ ਇੱਥੇ ਡਸਟਬਿਨ 'ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਵੇ ਚਲੋ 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 ਉਧਰ ਵੀ ਕਰ ਦਿਨਾ ਤੁਹਾਡੀ ਕਰ ਦਿਨਾ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲਾ ਹੋ ਕੇ ਨਹੀਂ ਮਿਲਿਆ ਤੇ ਮਿਲ ਲਓ ਸੀਐਮ ਸਾਹਿਬ ਆਦੇ ਆ ਜੀ ਉਹ ਇੰਦਰ ਇੰਦਰ ਦਾਸੀਆਂ ਫੇ ਮੇਰਾ ਨਹੀਂ ਮੇਰਾ ਮੇਰਾ ਵੀ ਸੀਐਮ ਹੈ ਚਲੋ ਮਿਲਦਾ ਇੰਦਰ ਅੱਛਾ ਗਿਆ ਜੀ ਕੀ ਸੀਐਮ ਸਾਹਿਬ ਲੋਕ ਦੁੱਖਛਿ ਨਹੀਂ ਉਹਨੇ ਦੇਖੂ ਪਹੁੰਚਾ ਨਹੀਂ ਰਾਣਾ ਜੀ ਬੈਠੋ ਜੀ ਹੁਣ ਤੁਸੀਂ ਬੈਠੋ ਤੁਹਾਡਾ ਟਾਈਮ ਲੈ ਕੇ ਬਾਜਵਾ ਜੀ ਚਲੋ ਕੋਈ ਨਹੀਂ ਸਪੀਕਰ ਸਾਹਿਬ ਰੋਸ਼ਨਾ ਕੀਜੀਏ ਉੱਤਰ ਦਿਜੀਏ ਕੀ ਆ ਵਿਚਾਰ ਹੈ ਮੈਂ ਸਹਿਮਤ ਆ ਵੇਖੋ ਤੇ ਐਲੋਪੀ ਸਾਹਿਬ ਦਾ ਵੀ ਭਤੀਜੇ ਦਾ ਨੌਟ ਕੱਟ ਕੇ ਮੇਰਾ ਲਾਤਾ ਤੇ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਆਪਾਂ ਸਾਰੇ ਨੇ ਅੰਕੜੇ ਦਿੱਤੇ ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿਉਂਕਿ ਤੁਹਾਡੇ ਮੈਂਬਰ ਵੱਧ ਦੇ ਆ ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਆਲਿਆਂ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ ਲੇਕਿਨ ਲੋਗ ਹੜਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ ਨੁਕਸਾਨ ਹੋਇਆ ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਹਿਲ ਸਾਹਿਬ ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤਾਂ ਬਤਾ ਕਾਫਲਾ ਲੂਟਾ ਕਿਉਂ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ 15 ਦਿਨ ਪਹਿਲਾਂ ਰੋਲਾ ਪਾਇਆ ਪੋਲਿਟਿਕਲ ਬੰਦੇ ਅਖਬਾਰਾਂ ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ ਡੈਮਾਂ ਨੂੰ ਭਰ ਰਹੇ ਹੋ ਇੱਕ ਦਿਨ ਛੱਡਨੇ ਪੈਣੇ ਉਹ ਡੈਮ ਕਾਦੇ ਲਈ ਹੁੰਦੇ ਡੈਮ ਬਣੇ ਕਾਦੇ ਲਈ ਡੈਮ ਬਣੇ ਕਿ ਲੋਕਾਂ ਨੂੰ ਹੜਾਂ ਦਾ ਨੁਕਸਾਨ ਨਾ ਹੋਵੇ ਉਹਦੇ ਬਾਈ ਪ੍ਰੋਡਕਟ ਕੀ ਸੀ ਉਹਦਾ ਬਾਈ ਪ੍ਰੋਡਕਟ ਨੰਬਰ 1 ਇਸ ਇਰੀਗੇਸ਼ਨ ਦੂਜਾ ਇਸ ਪ੍ਰੋਡਕਸ਼ਨ ਆਫ ਪਾਵਰ ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਬੀਬੀਐਮਪੀ ਦੇ ਕੇ ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤਾਂ ਗਲਤ ਕਰਨੀ ਪਊਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਿਣਗੇ ਹੋਊਗਾ ਬਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ ਠੀਕ ਕੀਤਾ ਕੰਮ ਤੇ ਕੋਈ ਸਾਡਾ ਵੀ ਕਸੂਰ ਨਹੀਂ ਫਿਰ ਕਸੂਰ ਸਾਡਾ ਆ ਮਰਨ ਆ ਲਿਆਂ ਦਾ ਉਹ ਇਹ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਤਿਸ ਦੀ ਜੌਬ ਆਫ ਦੀ ਡੀਸੀ ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ ਚ ਹੁੰਦੇ ਆ ਮਨ ਸਰਰਗੇ ਚ ਦੀ ਮੈਨ ਡਸਨਟ ਵਰਕ ਥਿਸ ਸਿਸਟਮ ਵਰਕਸ ਸਿਸਟਮ ਹੈਸ ਕੋਲੈਪਸਡ ਵੀ ਆਰ ਅਪਰੀਸ਼ੀਏਟਿੰਗ ਦਮ ਔਰ ਮੁੱਖ ਮੰਤਰੀ ਸਾਹਿਬ ਮੈਂ ਇੱਕ ਹੋਰ ਗੱਲ ਕਰਨ ਜਾਊਗਾ ਕਿ ਇੱਕ ਬਦਕਿਸਮਤੀ ਸਾਡੇ ਵੇਲੇ ਵੀ ਸੀ ਜੀ ਤੁਹਾਨੂੰ ਤੁਹਾਨੂੰ ਥਰੂ ਮੈਂ ਸੀਐਮ ਸਾਹਿਬ ਨੂੰ ਦੱਸਣਾ ਚਾਹਣਾ ਅੱਜ ਕਲ ਕਪੂਰਥਲੇ ਮੈਂ ਗਿਆ ਤੇ ਉੱਥੇ ਥਾਣੇਦਾਰ ਬਤਾਈ ਜਾਂਦੇ ਰਹਿ ਕੇ ਸੰਦੀਆਂ ਬੋਰਡ ਲੱਗਾ ਉਹਦੀ ਫੋਟੋ ਇਹ ਇਹ ਸਿਸਟਮ ਖਤਮ ਕਰੀਏ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲਿਟਿਕਲ ਬੰਦੇ ਪੋਲਿਟਿਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਆ ਉਹਨੂੰ ਮੰਨ ਲਓ ਫਿਰ ਸੌਦਾ ਤਾਂ ਇਹੀ ਆ ਨਾ ਜੀ ਡੈਮ ਬਣੇ ਫੜਾ ਨੂੰ ਰੋਕਣ ਲਈ ਤੇ ਕਦੋਂ ਰੋਕਣੇ ਸੀ ਅਦੋਂ ਡੈਮ ਦੇ ਫੱਟੇ ਸਾਨੂੰ ਪੂਰਾ ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ ਆਈਐਮਡੀ ਨੂੰ ਸਾਡੇ ਬੰਦੇ ਨੇ ਵੀ ਕ੍ਰਿਟਿਸਾਈਜ਼ ਕੀਤਾ ਵਾਈ ਡੂ ਵੀ ਰਿਲਾਇ ਐਂਡ ਵਨ ਏਜੰਸੀ ਥੇਰ ਆ ਇੰਟਰਨੈਸ਼ਨਲ ਏਜੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਆਪਣਾ ਕਰੈਕਸ਼ਨ ਕਰੀਏ ਉੱਥੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹੁੰਦੀ ਆ ਨਹੀਂ ਹੋਈ ਸਭ ਨਹੀਂ ਹੋਇਆ ਪੁੱਛ ਲਿਓ ਵਿੱਚ ਨਹੀਂ ਨਹੀਂ ਭਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਦੇਣਾ ਹੁਣ ਸੁਣ ਰੇ ਫਿਰ ਪੈ ਜਾਣਾ ਮੈਨੂੰ ਮੈਨੂੰ ਸਾਰਿਆਂ ਨੂੰ ਅੱਛਾ ਗੱਲ ਹੈ ਗੱਲ ਹੈ ਆ ਗੱਲਾਂ ਆਪਾਂ ਕਰੀਏ ਕਿ ਹੋਣਾ ਕੀ ਚਾਹ ਦੇਖੋ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰ ਮੈਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਹੁਣ ਤੁਸੀਂ ਦੇਖ ਲਓ ਮੈਂ ਤੁਹਾਡੇ ਵੀ ਲੈਣੇ ਸੀ ਚੱਲਿਆ ਗੱਲ ਹੜ ਆ ਗਿਆ ਮੰਨ ਲਿਆ ਹੜ ਆ ਗਿਆ ਹੜ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ ਕਿ ਤੁਸੀਂ ਸੁਜੈਸਟ ਕੀਤਾ ਕਿ ਤੁਸੀਂ ਤਾਂ ਕਿਰਪਾ ਕਰੋ ਉਹ ਪਿੱਛੇ ਵਾਲੇ ਨੂੰ ਕਹਿ ਰਹੇ ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਦੇ ਆ ਜਦੋਂ ਹੜ ਆਏ ਸੀ ਪੰਜਾਬ ਡੁੱਬ ਰਿਹਾ ਸੀ ਸਾਨੂੰ ਚਾਹੀਦਾ ਸੀ ਮੈਂ ਪਿਆਰ ਨਹੀਂ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ-ਕਿੱਥੇ ਹੋ ਰਿਹਾ ਉਹਨਾਂ ਨੂੰ ਹੈਲੀਕਾਪਟਰ ਦਿਓ ਉਹਨਾਂ ਨੂੰ ਜੋ ਵੀ ਸਾਧਨ ਜਟਾਉਣੇ ਜਟਾਓ ਸਪੋਰਟ ਕਰੋ ਉਹ 10 ਦਿਨਾਂ ਦੇ 15 ਦਿਨਾਂ ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਇਆ ਕਿਵੇਂ ਨਹੀਂ ਆਇਆ ਫਿਰ ਦੇਖ ਲਾਂਗੇ ਨੁਕਸਾਨ ਕਿੱਥੇ-ਕਿੱਥੇ ਤਾਈ ਆਪਾਂ ਖਾਲੀ ਇੱਥੇ ਨਹੀਂ ਸੈਟਲਾਈਟ ਮੈਪਿੰਗ ਕਰਕੇ ਦੇਖੀਏ ਹੋਰ بڑے ਸਾਧਨ ਨੇ ਅੱਜਕੱਲ੍ਹ ਇਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੇ ਕਿੰਨੇ ਫੁੱਟ ਕਿੰਨੇ ਫੁੱਟ ਕੀ ਸਾਰਾ ਕੁਝ ਹੋ ਗਿਆ ਹਾਲੇ ਵੀ ਦੇਰ ਨਹੀਂ ਉਹ ਕਮੇਟੀ ਬਣਾਓ ਐਂਡ ਲੈਟ ਅਸ ਹੈਰ ਇੰਟਰਨੈਸ਼ਨਲ ਅਕਰ ਨੈਸ਼ਨਲੀ ਸਾਡੇ ਕੋ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ ਤਾਂ ਇੰਟਰਨੈਸ਼ਨਲ ਲਿਆਈਏ ਲੋੜ ਹੈ ਜੀ ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ ਵਾਟ ਇਜ਼ ਦੀ ਵਾਟਰ ਰਿਸੋਰਸ ਮਿਨਿਸਟਰੀ ਆਫ ਇੰਡੀਆ ਥੇਰਫੋਰ ਹਰਿਆਣੇ ਨੂੰ ਦੇਵੇ ਸਾਨੂੰ ਕਟ ਲਾਵੇ ਕਿਸੇ ਨੂੰ ਦੇਵੇ ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ ਇਟ ਇਜ਼ ਇਨ தி ਇੰਟਰਸਟ ਆਫ ði ਨੇਸ਼ਨ ਹੁਣ ਗੱਲ ਇਹ ਹੈ ਕਿ ਵੀ ਪਾਕਿਸਤਾਨ ਅਸੀਂ ਪਹਿਲਾ ਦੋਆਬਾ ਡੋਬਿਆ ਇੰਤਜ਼ਾਰ ਕੀਤਾ ਕਿ ਹੋਰ ਹੜਾ ਲੈਂਦੇ ਹੋ ਫਿਰ ਅਸੀਂ ਫਿਰੋਜ਼ਪੁਰ ਤੇ ਫਿਰ ਉਹਦੇ ਬਾਅਦ ਪਾਕਿਸਤਾਨ ਡੁੱਬਣਾ ਗੱਲ ਇਹ ਨਹੀਂ ਜਦੋਂ ਇਹ ਇਹਦੇ ਤੇ ਸੈਸ਼ਨ ਤੇ ਸੱਧਿਆ ਗਿਆ ਲੇਕਿਨ 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦ ਆਜਤ ਸੀ ਦਿਉਤਾ ਅਪਾ ਕਰ ਲਾਗੇ ਕਿ ਤੇ ਇਹ ਵੀ ਕਰ ਲੈ ਸਰ ਜੇ ਅੱਜ ਨਹੀਂ ਕਰਨਾ ਦੁਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਪੁੱਲ ਹੈ ਨਾ ਅਸੀਂ 19 ਦਾ ਹੜ ਪੁੱਲ ਗਏ ਅਪਾ ਵੱਖਰੀ ਮੀਟਿੰਗ ਰੱਖ ਸਰ ਅਸੀਂ 19 ਦਾ ਹੜ ਪੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਨਹੀਂ ਨਹੀਂ ਅਸੀਂ 23 ਦਾ ਹੜ ਪੁੱਲ ਗਏ ਕਿ ਦੇ ਵਿੱਚ ਸਰਕਾਰ ਤੁਹਾਡੀ ਨਹੀਂ ਸੀ 25 ਦਾ ਇੱਕ ਮਿੰਟ ਜੀ 25 ਦਾ ਪੁੱਲ ਗਏ 25 ਦਾ ਪੁੱਲ ਜਾਣਾ ਹੁਣ ਥੋੜਾ ਜਨਾ ਮਨਪ੍ਰੀਤ ਸਿੰਘ ਵਾਲੀ ਹੋ ਗਈ ਜੀ ਗੱਲ ਹੋ ਗਈ ਮਨਪ੍ਰੀਤ ਜੀ ਮਨਪ੍ਰੀਤ ਜੀ ਲੈਟ ਰਾਣਾ ਜੀ ਦੇਖੋ ਜੀ ਹੜ ਆ ਗਿਆ ਨੁਕਸਾਨ ਹੋ ਗਿਆ ਦੋ ਤਿੰਨ ਮਹੀਨੇ ਨੂੰ ਗੱਲ ਪੁਰਾਣੀ ਹੋਣੀ ਹੈ ਠੀਕ ਹੈ ਨਾ ਜੀ ਲੇਕਿਨ ਆਪਾਂ ਇਹਦਾ ਪਰਮਾਨੈਂਟ ਹੱਲਤੀ ਗੱਲ ਕਰੀਏ ਯਾਰ ਉਹ ਡੈਮਾਂ ਤੋਂ ਪਾਣੀ ਆਉਂਦਾ ਉਥੇ ਚੈਨਲ ਜੁਨੀਆ ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ টারਬਾਈਨ ਨੂੰ ਆ ਰਹੀ ਆ ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇੰਨੀ ਫੋਰਸ ਨਾ ਅਸੀਂ ਰੀਚਾਰਜਿੰਗ ਫੋਰਸ ਨਾ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ ਉਥੇ ਡੈਮ ਦੀ ਜੜ੍ਹ ਚ ਤਾਂ ਨਹੀਂ ਅਸੀਂ ਕਰ ਸਕਦੇ ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਆ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰਸ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ 5ਾਂ ਤੇ 15 ਤੇ ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ ਤੇ ਜਨਾਬ ਤੁਸੀਂ ਸੀਐਮ ਸਾਹਿਬਾ ਲਵੇਖ ਰਹੇ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਮੈਂ ਤੁਹਾਡੇ ਨਾਲ ਲਵੇਖ ਰਿਹਾ ਜੀ ਠੀਕ ਹੈ ਤੁਹਾਨੂੰ ਤੁਹਾਨੂੰ ਇੱਕ ਅੱਖੋਂ ਦੇਖ ਕੇ ਅੱਛਾ ਸਰ ਸਰਕਾਰ ਨੇ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲਿਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ 'ਚ ਠੀਕ ਹੈ ਨਾ ਜੀ ਤੇ 24 ਤਾਂ ਫੇਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਦੇਖੋ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਆ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਇਹ ਇਥੇ ਡਸਟਬਿਨ ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਓਏ ਚਲੋ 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 ਉਧਰ ਵੀ ਕਰ ਦਿਨਾ ਤੁਹਾਡੀ ਕਰ ਦਿਨਾ ਸਰ ਸਪੀਕਰ ਸਾਹਿਬ ਕੋਈ ਵੀ ਬਾਣਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿ ਨੂੰ ਕੀ ਕਰਨਾ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਸਪੀਕਰ ਸਾਹਿਬ ਤੁਹਾਡੇ ਰਾਏ ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਜੀ ਕਿ 76% ਪਾਣੀ ਯੂਟਲਾਈਜ਼ ਕਹਿ ਰਿਹਾ ਕਿਤਾਬਾਂ ਚ ਹੋਏਗਾ ਲੇਕਿਨ ਹਾਊ ਡੂ ਵੀ ਯੂਟਲਾਈਜ਼ ਇਟ 100% ਉੱਥੇ ਦਿਮਾਗ ਲਾਓ ਸਿਦਕ ਸਿੰਘ ਮੈਂ ਦਿੰਨਾ ਕਰੋ ਤੁਸੀਂ ਦੇਖੋ ਜਦੋਂ ਅਸੀਂ ਕਣਕ ਬੀਜ ਲਈਦੀ ਤੇ ਦੋ ਤਿੰਨਾਂ ਪਾਣੀਆਂ ਚ ਕਣਕ ਪੱਕ ਜਾਂਦੀ ਹੈ ਤਾਂ ਜੂਨ ਜੂਨ ਤੇ ਜੂਨ ਤਾਈਂ ਪਾਣੀ ਦੀ ਲੋੜ ਨਹੀਂ ਕਿਉਂ ਲੋੜ ਨਹੀਂ ਕਿਉਂਕਿ ਅਸੀਂ ਜਿਹੜੀ ਕਾਟਰ ਨੇ ਤਾਂ ਪੱਟੀ ਦਿੱਤੀ ਖਤਮ ਕਰ ਦਿੱਤੀ ਉਹਦੇ ਨਾਲ ਸਾਡੀ ਤਵੱਜਹ ਨਹੀਂ ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ ਉਹਨੂੰ ਕੋਈ ਤਵੱਜਹ ਕਰਨ ਤੇ ਇਹਦਾ ਆਲਟਰਨੇਟਿਵ ਕੀ ਆ ਤੁਸੀਂ ਕਹੋਗੇ ਮੱਕੀ ਰਾਣੇ ਨੇ ਬਿਜਾਉਣੀ ਆ ਰਾਣਾ ਫੇਰ ਕਹਿੰਦਾ ਇਹ ਜ਼ਿਮੀਂਦਾਰ ਦੀ ਆਮਦਨ ਵਧਾਉਣੀ ਆ ਤਾਂ ਕਣਕ ਦੀ ਜਗ੍ਹਾ ਮੱਕੀ ਵਜਾਓ ਔਰ ਇਹ ਜਿਹੜਾ ਨਹਿਰੀ ਪਾਣੀ ਆ ਹੁਣ ਤੁਹਾਡੇ ਥਰੂ ਕਹਿਣ ਲੱਗਾ ਮੰਤਰੀ ਜੀ ਰਵੀਰ ਮਨਵਾ ਦਿੱਤੋ ਜੀ ਜੀ ਇਸ ਗੱਲ ਤੇ ਗੌਰ ਕਰਿਓ ਥੈਂਕ ਯੂ ਬੈਂਤੀਆ ਚੰਗੀ ਲੱਗੇ ਮੰਨ ਲਓ ਥੈਂਕ ਯੂ ਨਹੀਂ ਤਾਂ ਸਿੱਧਾ ਤੂੰ ਸਮਝ ਪਏ ਅੱਛਾ ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਦੇਖੋ ਪੰਜਾਬ ਜਿਹੜਾ ਨਾ ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨਾ ਮਿਲ ਕੇ ਕਰ ਲਿਓ ਹੁਣ ਦੂਜਾ ਵੀ ਬੋਲ ਲੈਂਦੀ ਆਪਾਂ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਕੱਲ ਹੋ ਕੇ ਨਹੀਂ ਮਿਲਿਆ ਤੇ ਮਿਲ ਲੋ ਸੀਐਮ ਸਾਰੇ ਦੇ ਆ ਜੀ ਉਹ ਇੰਦਰ ਇੰਦਰ ਦਾਸੀਆਂ ਫੇ ਮੇਰਾ ਨਹੀਂ ਮੇਰਾ ਮੇਰਾ ਵੀ ਸੀਐਮ ਹੈ ਲੋ ਮਿਲਦਾ ਇੰਦਰ ਅੱਛਾ ਗੱਲਾਂ ਜੀ ਕਿ ਸੀਐਮ ਸਾਹਿਬ ਲੋਕ ਦੁੱਖਛੇ ਨੇ ਉਹਨੇ ਦੇਖੋ ਭੁੱਲਣਾ ਨਹੀਂ ਆਪਾਂ ਵਿੰਡੋ ਡਰੈਸਿੰਗ ਕੁ ਮਾੜੀ ਨਹੀਂ ਕੀਤੀ ਬਹੁਤ ਅੱਛੀ ਕੀਤੀ ਬਹੁਤ ਵਧੀਆ ਬੋਲੇ ਸਾਰੇ ਜਣੇ ਆਮ ਆਦਮੀ ਪਾਰਟੀ ਵਾਲੇ ਡਿਫੈਂਡ ਕੀਤਾ ਸਰਕਾਰ ਨੂੰ ਬਣਦਾ ਵੀ ਆ ਲੇਕਿਨ ਮੈਂ ਕੱਲ ਸਮਝਾ ਕਿ ਕਬਰ ਖੁੱਦ ਚੁੱਕੀ ਆ ਵਾਹਿਗੁਰੂ ਸੱਚ ਖੁੱਤ ਚੁੱਕੀ ਆ ਉਹਦੇ ਚ ਚਾਹੇ ਕ੍ਰਿਸ਼ਨ ਕੁਮਾਰ ਤੇ ਮੰਤਰੀ ਜੀ ਨੂੰ ਪਾ ਦਿਓ ਚਾਹੇ ਆਵਾਮੀ ਪਾਰਟੀ ਨੂੰ ਪਾ ਦਿਓ ਮਰਜ਼ੀ ਤੁਹਾਡੀ ਜੈ ਜੰਤ